ਮੈਂ ਤੇ ਪਹਿਲੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਵਾਂਗਾ ਦੁਸਹਿਰੇ ਦੀ ਕਿ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਤਿਉਹਾਰ ਵਾ ਔਰ ਇਹ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਵਾ। ਸਮੂਹਿਕ ਰਾਮਲੀਲਾ ਕਮੇਟੀਆਂ ਜਿਹੜੀਆਂ ਵਾ, ਉਹਨਾਂ ਵੱਲੋਂ ਇਹ ਦੁਸਹਿਰਾ ਮਨਾਇਆ ਜਾਂਦਾ ਵਾ। ਮੈਂ ਕਹਿੰਦਾ ਕਿ ਆਪਣੇ ਬੱਚਿਆਂ ਨੂੰ ਇਸ ਸੰਸਥਾ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਵਾ, ਆਪਣੇ ਪਰਿਵਾਰ ਸਮੇਤ ਇੱਥੇ ਮੇਲਾ ਵੇਖਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਸਾਡੀ ਸੰਸਕ੍ਰਿਤੀ ਦਾ। ਔਰ ਇਹ ਅੱਛਾ ਬੁਰਾਈ ਦੇ ਤੇ ਅੱਛਾਈ ਦੀ ਜਿੱਤ ਵਾ। ਇਹਦਾ ਮਤਲਬ ਆ ਕਿ ਕੱਲ੍ਹ ਨੂੰ ਬੰਦੇ ਕੋਲ ਜਿੰਨਾ ਮਰਜ਼ੀ ਤਾਕਤ ਮਿਲ ਜਾਵੇ, ਉਹਦੇ ਅੰਦਰ ਹੰਕਾਰ ਨਹੀਂ ਆਉਣਾ ਚਾਹੀਦਾ। ਵਿਦਵਾਨ ਰਾਵਣ ਬਹੁਤ ਸੀਗਾ, ਲੇਕਿਨ ਹੰਕਾਰ ਕਰਕੇ ਉਹਦਾ ਨੁਕਸਾਨ ਹੋਇਆ। ਚੀਫ ਗੈਸਟ ਇੱਥੇ ਰਮਨ ਬਹਿਲ ਜੀ ਆ ਰਹੇ ਆ, ਹਲਕਾ ਇੰਚਾਰਜ, ਨਾਲ ਅਸ਼ੋਕ ਰਾਜ ਜੀ, ਜੋਗੇਸ਼ ਭੰਡਾਰੀ ਜੀ ਜਿਹੜੇ ਗੈਸਟ ਆਫ ਆਨਰ ਆ, ਉਹ ਆ ਰਹੇ ਨੇ। ਸਾਡੇ ਚੇਅਰਮੈਨ ਸਾਹਿਬ ਆ ਰਹੇ ਨੇ, ਡਾਲਾ ਸਾਹਿਬ ਆ ਰਹੇ ਨੇ। ਤਾਂ ਸਾਰੇ ਜਿੰਨੇ ਵੀ ਸਾਡੇ ਚੇਅਰਮੈਨ ਉਹ ਵੀ ਆਣੇ ਆ, ਸਾਡੀ ਕਲੱਬ ਦੇ ਮੈਂਬਰ ਵੀ ਆਣੇ ਆ ਔਰ ਸਮੂਹਿਕ ਰਾਮਲੀਲਾ ਕਮੇਟੀ ਆ, ਉਹਨਾਂ ਦੇ ਪ੍ਰਧਾਨ ਸਾਰੇ ਇੱਥੇ ਆ ਰਹੇ ਨੇ। 6 ਵੱਜ ਕੇ 10 ਮਿੰਟ ਤੇ ਅਸੀਂ ਅਗਨੀ ਦਾਹ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪੂਰੇ ਹੀ ਭਾਰਤ ਦੇ ਵਿੱਚ ਰਾਵਣ, ਮੇਘਨਾਥ ਤੇ ਇਹ ਜਿਹੜੇ ਨੇ ਉਹ ਪੁਤਲੇ ਜਲਾਏ ਜਾਂਦੇ ਨੇ, ਉਸੇ ਤਰ੍ਹਾਂ ਹੀ ਗੁਰਦਾਸਪੁਰ ਦੇ ਵਿੱਚ ਵੀ ਦੁਸਹਿਰੇ ਵਾਲੇ ਦਿਨ ਪੁਤਲਿਆਂ ਨੂੰ ਅੱਗ ਲਾ ਕੇ ਜਿਹੜਾ ਆ ਉਹ ਦੁਸਹਿਰੇ ਨੂੰ ਮਨਾਇਆ ਗਿਆ ਤੇ ਬੜੀ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਦੁਸਹਿਰਾ ਦੇਖਣ ਦੇ ਲਈ ਪਹੁੰਚਦੇ ਨੇ। ਤੇ ਦੁਸਹਿਰੇ ਦੀਆਂ ਰੌਣਕਾਂ ਤੁਸੀਂ ਦੇਖਦੇ ਪਏ ਹੋ ਕਿ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਇਹ ਗੁਰਦਾਸਪੁਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਿੰਨਾਂ ਪੁਤਲਿਆਂ ਨੂੰ ਜਿਹੜਾ ਆ ਉਹ ਰਮਨ ਬਹਿਲ ਹੋਣਾਂ ਨੇ ਅਗਨੀ ਭੇਟ ਕਰਕੇ ਤੇ ਜਿਹੜਾ ਆ ਦੁਸਹਿਰੇ ਨੂੰ ਮਨਾਇਆ। ਬੜੀ ਧੂਮਧਾਮ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਆ ਇਹ ਦੁਸਹਿਰਾ ਮਨਾਇਆ ਗਿਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਆਓ ਦੇਖਦੇ ਹਾਂ ਇਹ ਤਸਵੀਰਾਂ ਤੇ ਕਰਦੇ ਹਾਂ ਦੁਸਹਿਰੇ ਨੂੰ ਇੰਜੋਏ।
ਲੱਗਦੀ ਹੈ ਉਹਨਾਂ ਦੀ ਵੀ ਸਾਡੇ ਨਾਲ ਦੁਸਹਿਰਾ ਮੇਲਾ ਤਿਉਹਾਰ ਦਿਖਾਉਣ ਦੇ ਵਿੱਚ। ਮਿਲੋ ਜੀ। ਮੈਂ ਹੁਣ ਲੰਕਾਪਤੀ ਰਾਜਾ ਰਾਵਣ ਦਾ ਰੋਲ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ।
कम से कम जयकारा बोलना चाहिए। पवन पुत्र हनुमान की।
ਠੀਕ ਹੈ ਜੀ।
ਬਾਹਰ ਚ ਫੋਟੋ ਕੀ ਲਾਉਣੀ ਆ ਸਵੇਰੇ? ਖਿਚਾ ਲਾ ਤੂੰ ਫੋਟੋ।
ਕਰਨ ਦਿਆ, ਕਰਨ ਦਿਆ ਮਣੀ ਪਾ, ਕਰਨ ਦਿਆ, ਕਰਨ ਦਿਆ, ਕਰਨ ਦਿਆ, ਟੈਨਸ਼ਨ ਨਾ।
ਰੁਕ ਜਾ, ਰੁਕ ਜਾ।
ਬਾਈ ਦੀ ਕਿਰਪਾ ਦੇ ਨਾਲ ਨਵਰਾਤੇ ਉਹਨਾਂ ਦੇ ਆਸ਼ੀਰਵਾਦ ਨਾਲ, ਮਿਹਰ ਨਾਲ ਸੰਪੂਰਨ ਹੋਏ ਨੇ ਔਰ ਅੱਜ ਦੁਸਹਿਰੇ ਦਾ ਪਰਵ ਹੈ। ਮੈਂ ਸਮਝਦਾ ਵੀ ਸਾਡੀ ਭਾਰਤ ਦੀ ਉਸ ਪ੍ਰਾਚੀਨ ਔਰ ਅਮੀਰ ਵਿਰਸੇ ਦਾ ਇਹ ਤਿਉਹਾਰ ਖੁਸ਼ੀਆਂ ਭਰਿਆ ਔਰ ਇਹ ਇੱਕ ਐਸਾ ਤਿਉਹਾਰ ਹੈ ਜਿੱਥੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਨਿਆਏ ਦੇ ਖਿਲਾਫ ਲੜਾਈ ਔਰ ਸੱਚ ਦੀ ਜੀਤ ਜਿਹੜੀ ਆ, ਉਹ ਇਹ ਤਿਉਹਾਰ ਪ੍ਰੇਰਨਾ ਦਿੰਦਾ। ਔਰ ਮੈਂ ਅੱਜ ਇਸ ਪਾਵਨ ਪਵਿੱਤਰ ਤਿਉਹਾਰ ਦੇ ਉੱਪਰ ਆਪਣੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ। ਅੱਜ ਗੁਰਦਾਸਪੁਰ ਦੇ ਵਿੱਚ ਵੀ ਗੁਰਦਾਸਪੁਰ ਦੁਸਹਿਰਾ ਮੇਲਾ ਕਮੇਟੀ ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਰਿਆੜ ਜੀ ਔਰ ਉਹਨਾਂ ਦੀ ਸਾਰੀ ਸਮੁੱਚੀ ਟੀਮ ਬੜੀ ਮਿਹਨਤ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦੇ ਨੇ ਔਰ ਉਹਦੇ ਵਿੱਚ ਸਾਡੇ ਕੋਲ ਬਹੁਤ ਹੀ ਸਤਿਕਾਰਤ ਸ਼ਖਸੀਅਤ ਸ੍ਰੀ ਅਸ਼ੋਕ ਵੈਦ ਜੀ, ਯੋਗੇਸ਼ ਭੰਡਾਰੀ ਜੀ ਔਰ ਬਹੁਤ ਸਾਰੀਆਂ, ਰਵੀ ਮਹਾਜਨ ਜੀ ਬੈਠੇ ਨੇ, ਅਸ਼ੋਕ ਜੀ, ਨੰਦਾ ਜੀ ਨੇ, ਸਾਰੇ ਬਹੁਤ ਸਾਰੀਆਂ ਐਸੀਆਂ ਸਤਿਕਾਰਤ ਸ਼ਖਸੀਅਤਾਂ ਨੇ ਸਾਡੇ ਇਲਾਕੇ ਦੀਆਂ, ਜਿਹੜੀ ਇਸ ਪਰਵ ਨੂੰ ਮਨਾਉਣ ਦੇ ਵਿੱਚ ਸਹਿਯੋਗ ਵੀ ਦਿੰਦੇ ਨੇ, ਆਪ ਵੀ ਆਪਣੀ ਹਾਜ਼ਰੀ ਵੀ ਭਰਦੇ ਨੇ। ਸੋ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਇਹ ਤਿਉਹਾਰ ਭਗਵਾਨ ਰਾਮ ਦੀ ਜ਼ਿੰਦਗੀ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਲੋੜ ਆ, ਕਿਉਂਕਿ ਜਿਸ ਵਕਤ ਇਹਨਾਂ ਦਿਨਾਂ ਦੇ ਵਿੱਚ ਰਮਾਇਣ ਦੀ ਗਾਥਾ ਲੋਕਾਂ ਤੱਕ ਪਹੁੰਚਾਈ ਜਾਂਦੀ ਆ ਔਰ ਜਿਹੜੇ ਸਾਡੇ ਕਲਾਕਾਰ ਰਾਮਲੀਲਾ ਕਰਕੇ ਉਸ ਭਗਵਾਨ ਰਾਮ ਦੀ ਲੀਲਾ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਕਦਰਾਂ ਕੀਮਤਾਂ ਨੂੰ ਅਪਣਾਉਣਾ ਚਾਹੀਦਾ, ਕਿਉਂਕਿ ਸਮਾਜ ਦੇ ਹਰ ਕਿਤੇ ਦੇ ਵਿੱਚ ਬਹੁਤ ਵੱਡਾ ਨਿਗਾਰ ਜਿਹੜਾ ਉਹ ਆ ਰਿਹਾ। ਉਹ ਤਾਂ ਹੀ ਠੱਲ ਪਊਗੀ ਜੇ ਅੱਜ ਅਸੀਂ ਉਸ ਭਗਵਾਨ ਰਾਮ ਦੇ ਦੱਸੇ ਹੋਏ ਰਸਤੇ ਤੇ ਚੱਲੀਏ। ਜਿਸ ਤਰੀਕੇ ਦੇ ਨਾਲ ਭਗਵਾਨ ਰਾਮ ਨੇ ਅਨਿਆਏ ਦੇ ਖਿਲਾਫ, ਜ਼ਬਰ ਦੇ ਖਿਲਾਫ, ਡਰ ਦੇ ਖਿਲਾਫ ਇੱਕ ਲੜਾਈ ਲੜੀ, ਉਹੋ ਜਿਹੀ ਜਿਹੜੀ ਭਾਵਨਾਵਾਂ ਨੇ ਅੱਜ ਸਾਨੂੰ ਆਪਣੀ ਜ਼ਿੰਦਗੀ 'ਚ ਅਪਣਾਉਣੀਆਂ ਚਾਹੀਦੀਆਂ। ਔਰ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਪਿਛਲੇ ਸਾਲਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਰਿਹਾ, ਇੱਕ ਐਸਾ ਮਾਹੌਲ ਰਿਹਾ ਜਿੱਥੇ ਲੋਕ ਆਪਣੀ ਗੱਲ ਕਹਿ ਨਹੀਂ ਸੀ ਸਕਦੇ, ਲੋਕ ਆਪਣੀ ਮਰਜ਼ੀ ਨਾਲ ਕਾਰੋਬਾਰ ਨਹੀਂ ਸੀ ਕਰ ਸਕਦੇ। ਅੱਜ ਉਹ ਡਰ ਔਰ ਉਹੋ ਜਿਹਾ ਵਾਤਾਵਰਣ ਬਹੁਤ ਠੀਕ ਹੋ ਗਿਆ। ਸੋ ਪਰਮੇਸ਼ਵਰ ਕਿਰਪਾ ਕਰੇ, ਇਹ ਜਿਹੜੇ ਗ੍ਰੰਥ ਨੇ, ਇਹ ਜਿਹੜੀ ਸਾਡੀ ਪ੍ਰਾਚੀਨ ਸੰਸਕ੍ਰਿਤੀ ਆ, ਇਹ ਸਾਨੂੰ ਇੱਕ ਰਾਹ ਦੱਸਦੀ ਆ, ਜ਼ਿੰਦਗੀ ਜੀਣ ਦਾ ਰਸਤਾ ਦੱਸਦੀ ਆ ਔਰ ਉਹਨਾਂ ਨੂੰ ਅਪਣਾਈਏ। ਇਹ ਰਮਾਇਣ ਤਿਆਗ ਔਰ ਤਪੱਸਿਆ ਦੀ ਮੂਰਤੀ ਔਰ ਤਿਆਗ ਔਰ ਤਪੱਸਿਆ ਦੀ ਪ੍ਰੇਰਨਾ ਦੇਣ ਵਾਲਾ ਗ੍ਰੰਥ ਆ। ਇਹਨੂੰ ਆਪਣੀ ਜਿੱਥੇ ਜਿੱਥੇ ਪਰਮੇਸ਼ਵਰ ਨੇ ਜਿਹੜੀ ਜਿਹੜੀ ਡਿਊਟੀ ਲਾਈ ਆ, ਉਸ ਡਿਊਟੀ ਦਾ ਨਿਰਵਾਹ ਕਰਦੇ ਹੋਏ, ਇਹਨਾਂ ਕਦਰਾਂ ਕੀਮਤਾਂ ਦੀ ਪਾਲਣਾ ਕਰਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਇੱਕ ਵਾਰੀ ਫੇਰ ਜਿਹੜੀ ਕਮੇਟੀ ਆ, ਦੁਸਹਿਰਾ ਮੇਲਾ ਕਮੇਟੀ, ਉਹਨਾਂ ਦੇ ਸਾਰੇ ਅਹੁਦੇਦਾਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਇੱਕ ਬਹੁਤ ਮਿਹਨਤ ਕਰਕੇ ਇੰਨਾ ਵੱਡਾ ਪ੍ਰੋਗਰਾਮ ਕਰਕੇ ਅੱਜ ਲੋਕਾਂ ਨੂੰ ਇੱਕ ਜਿਹੜਾ ਸੰਦੇਸ਼ ਦਿੰਦੇ ਨੇ। ਸਾਡੇ ਸਮਾਜ ਦੇ ਵਿੱਚ ਆਪਸੀ ਭਾਈਚਾਰਾ, ਪਿਆਰ, ਸਦਭਾਵਨਾ ਬਣੀ ਰਵੇ ਔਰ ਇਹ ਤਿਉਹਾਰ ਜਿਹੜੇ ਨੇ, ਇਹ ਮਿਲ ਕੇ ਰਾਜਸੀ ਔਰ ਦੂਜੀਆਂ ਦ੍ਰਿਸ਼ਟੀਕੋਣਾਂ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਮਨਾਈਏ, ਤਾਂ ਕਿ ਇੱਕ ਅੱਛਾ ਜਿਹੜਾ ਮੈਸੇਜ ਆ ਉਹ ਸਮਾਜ ਦੇ ਵਿੱਚ ਜਾਂਦਾ। ਸੋ ਬਹੁਤ ਬਹੁਤ ਧੰਨਵਾਦ।